ਸੂਰਜ ਜਦੋਂ ਥੱਲੇ ਆ ਗਿਆ, ਉਹ ਤੋਂ 1 ਘੰਟੇ ਦੇ ਵਿੱਚ ਵਿੱਚ ਤੁਸੀਂ ਖਾਣਾ ਖਾ ਲਓ, ਤਾਂ ਸਰੀਰ ਦੇ ਉਸ ਤੋਂ ਬਾਅਦ ਵੀ ਹੰਡਾਉਣ ਦੇ ਚਾਂਸਸ ਹੈਗੇ, ਉਹਨੂੰ ਪਚਾਉਣ ਦੇ ਚਾਂਸਸ ਹੈਗੇ ਆ। ਹੁਣ ਜਦੋਂ ਖਾਣਾ ਹੀ ਰਾਤ ਨੂੰ 11 ਵਜੇ ਖਾਣਾ,
ਉਸ ਤਾਂ ਰਾਤ ਨੂੰ ਦਾਲ ਛੱਡੋ ਉਸ ਤਾਂ ਜੀ ਮਟਰ ਪਨੀਰ ਚੱਕ ਦਿੰਦੇ ਜੀ।
ਮਟਰ ਪਨੀਰ ਛੱਡੋ, ਮਟਨ ਵੀ ਛਕ ਲੈਂਦੇ।
ਮਟਨ ਵੀ।
ਤੇ ਜਿਹੜੇ ਲੋਕ ਮਟਨ ਖਾਂਦੇ ਨੇ, ਜਿਹੜੇ ਸਹੀ ਪਹਿਲੇ ਦਿਨੋਂ ਮਟਨ ਖਾਂਦੇ ਆਏ ਨੇ, ਉਹਨਾਂ ਦੀਆਂ ਮਾਵਾਂ ਉਹਨਾਂ ਨੂੰ ਸਵੇਰੇ ਤੜਕੇ ਉੱਠ ਕੇ ਮਟਨ ਵਾਲਾ ਅਚਾਰ ਖਵਾਉਂਦੀਆਂ ਰਹੀਆਂ ਨੇ ਵੀ ਕਾਕਾ, ਜੇ ਮਟਨ ਖਾਣਾ ਤਾਂ ਸਵੇਰੇ ਖਾਣਾ, ਦਿਨ ਰਾਤ ਨੂੰ ਨਹੀਂ ਖਾਣਾ। ਰਾਤ ਨੂੰ ਤਾਂ ਕਾਕਾ ਬਹਿ ਹੋ ਜੂ, ਤੂੰ ਤਾਂ ਸੌ ਜਾਣਾ ਰਾਤ ਨੂੰ, ਇਹ ਪਚੂਗਾ ਕਿਵੇਂ? ਇਹ ਜਿਹੜਾ ਸਾਡੇ ਉੱਥੋਂ ਕਨੈਕਸ਼ਨ ਟੁੱਟਿਆ ਨਹੀਂ, ਸਾਡੇ ਹਸਪਤਾਲਾਂ 'ਚ ਲਾਈਨ ਵੱਧ ਗਈ। ਤੇ ਜਿਹੜਾ ਆਹ ਨੁਕਤਾ ਫਰੂਕੀ ਜੀ, ਇਹ ਇੱਕ ਗਲਾਸ ਹਿੰਮਤ ਰੱਖਦਾ ਆ 99% ਰੋਗਾਂ ਨੂੰ ਬਾਹਰ ਕੱਢਣ 'ਚ।
ਇੱਕ ਗਲਾਸ?
ਇੱਕ ਗਲਾਸ। ਦੂਸਰੀ ਗੱਲ, ਇੱਕ ਗਲਾਸ ਮਦਦ ਰੱਖਦਾ ਆ ਜਿਹੜੀ ਮਧੂਮੇਹ ਹੁੰਦੀ ਆ, ਉਹਨੂੰ ਕਾਊਂਟਰ ਕਰਨ ਦੇ ਵਿੱਚ।
ਸ਼ੂਗਰ।
ਸ਼ੂਗਰ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹਨੂੰ ਕੰਟਰੋਲ ਕਰਨ ਦੇ ਵਿੱਚ ਮਦਦ ਕਰ ਸਕਦਾ ਆ। ਇੱਕ ਗਲਾਸ ਮਦਦ ਕਰ ਸਕਦਾ ਹੈ, ਚਾਹੇ ਤੁਹਾਨੂੰ ਲਿਵਰ ਫਾਈਬਰੋਸਿਸ ਵਰਗੀ ਕੰਡੀਸ਼ਨ ਵੀ ਆ ਜਾਵੇ, ਉਹਨੂੰ ਵੀ ਰਿਕਵਰ ਕਰਨ ਦੇ ਵਿੱਚ ਮਦਦ ਕਰਦੇ ਆ।